ਜੀ ਸਰ, ਅੱਜ ਜਿਹੜਾ ਧਰਨਾ ਲਗਾਇਆ ਹੋਇਆ, ਕੀ ਕਾਰਨ ਕੀ ਹੈ?
ਮੈਂ ਨਰੇਸ਼ ਗੌੜ, Convener, United Forum Bank Union, Ludhiana। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਸਾਰੇ ਡਿਸਟ੍ਰਿਕਟ ਦੇ ਵਿੱਚ United Forum of Bank Union ਵੱਲੋਂ ਇਹ ਡੈਮੋਨਸਟ੍ਰੇਸ਼ਨ ਕੀਤਾ ਜਾ ਰਿਹਾ। ਇਹ ਡੈਮੋਨਸਟ੍ਰੇਸ਼ਨ 24 ਔਰ 25 ਮਾਰਚ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ 2 ਦਿਨਾਂ ਦੀ ਹੜਤਾਲ ਜਿਹੜੀ ਹੋ ਰਹੀ ਹੈ, ਉਸ ਹੜਤਾਲ ਦੀ ਤਿਆਰੀ ਵਜੋਂ ਕੀਤਾ ਜਾ ਰਿਹਾ, ਕਿਉਂਕਿ ਜੋ ਸਾਡੀਆਂ ਮੁੱਖ ਮੰਗਾਂ ਨੇ, ਜਿਹਦੇ ਵਿੱਚ ਰਿਕਰੂਟਮੈਂਟ ਜਿਹੜੀ ਆ ਬੈਂਕਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਵੀ ਸਾਥੀ ਜਿਹੜੇ ਹੋ ਬੈਂਕਾਂ ਜਾਂਦੇ ਹੋ, ਸਟਾਫ ਬੜਾ ਘੱਟ ਆ। 2 ਲੱਖ ਤੋਂ ਜ਼ਿਆਦਾ ਜਿਹੜੀਆਂ ਵੈਕੈਂਸੀਆਂ ਨੇ ਪੂਰੇ ਹਿੰਦੁਸਤਾਨ ਦੇ ਬੈਂਕਾਂ ਦੇ ਵਿੱਚ ਖਾਲੀ ਪਈਆਂ ਨੇ। ਸਾਡੀ ਇਹ ਡਿਮਾਂਡ ਆ ਵੀ ਉਹ ਜਿਹੜੀਆਂ ਵੈਕੈਂਸੀ ਖਾਲੀ ਪਈਆਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਭਰਿਆ ਜਾਵੇ। ਜਿੱਥੇ ਬੈਂਕਾਂ ਦੇ ਵਿੱਚ ਕੰਮ ਸਮੂਥ ਚੱਲੇਗਾ, ਉੱਥੇ ਦੇਸ਼ ਦਾ ਜੋ ਬੇਰੋਜ਼ਗਾਰ ਨੌਜਵਾਨ ਆ, ਉਸ ਨੂੰ 2 ਲੱਖ ਬੰਦੇ ਨੂੰ ਜਿਹੜੀ ਜੌਬ ਜਿਹੜੀ ਆ ਉਸ ਨੂੰ ਮਿਲੇਗੀ। ਦੂਸਰੀ ਡਿਮਾਂਡ ਜਿਹੜੀ ਕਿ ਸਰਕਾਰ ਸਾਡੇ ਨਾਲ ਆਲਰੇਡੀ 5 ਡੇ ਬੈਂਕਿੰਗ ਜਿਹੜੀ ਮੰਨ ਚੁੱਕੀ ਆ, ਉਸ ਨੂੰ ਕਿਸੇ ਨਾ ਕਿਸੇ ਤਰੀਕੇ ਟਾਲ ਮਟੋਲ ਕਰ ਰਹੀ ਆ। ਤੇ ਉਹ ਸਾਡੀ ਜਿਹੜੀ ਡਿਮਾਂਡ ਆ, ਕਿਉਂਕਿ ਜਿਹੜੀ ਸਾਡੀ 5 ਡੇ ਬੈਂਕਿੰਗ ਆ, ਸਾਨੂੰ ਜਲਦ ਤੋਂ ਜਲਦ ਲਾਗੂ ਹੋਣੀ ਚਾਹੀਦੀ। ਪਹਿਲਾਂ ਮੋਦੀ ਸਰਕਾਰ ਦੇ ਆਉਣ ਤੋਂ ਪਹਿਲਾਂ ਬੈਂਕਾਂ ਦੇ ਵਿੱਚ ਆਫੀਸਰ ਤੇ ਵਰਕਮੈਨ ਡਾਇਰੈਕਟਰ, EMPLOYEE ਦਾ ਡਾਇਰੈਕਟਰ ਤੇ ਆਫੀਸਰ ਦਾ ਡਾਇਰੈਕਟਰ ਹੁੰਦਾ ਸੀ। ਉਹ ਇਸ ਕਰਕੇ ਹੁੰਦਾ ਸੀ ਡਾਇਰੈਕਟਰ ਕਿਉਂਕਿ ਬੈਂਕਾਂ ਦੇ ਵਿੱਚ ਜੋ ਬੈਂਕਾਂ ਦੀਆਂ ਮੈਨੇਜਮੈਂਟਾਂ ਲੁੱਟ ਖਸੁੱਟ ਕਰਦੀਆਂ ਨੇ, ਉਹਨਾਂ ਦੇ ਚੈੱਕ ਰੱਖਿਆ ਜਾ ਸਕੇ। ਪਰ ਜਦੋਂ ਦੀ ਮੋਦੀ ਸਰਕਾਰ ਆਈ ਹੈ, ਉਸਨੇ ਇਸ ਨੂੰ ਮਤਲਬ ਜਿਹੜਾ ਆ ਖਤਮ ਕਰ ਦਿੱਤਾ। ਜੋ ਬੈਂਕ ਦੇ ਡਾਇਰੈਕਟਰ ਨੇ 2014 ਤੋਂ, ਜਦੋਂ ਤੋਂ ਮੋਦੀ ਸਰਕਾਰ ਆਈ, ਉਹ ਬੈਂਕ ਦੇ ਡਾਇਰੈਕਟਰ ਨਾ ਆਫੀਸਰ ਦਾ ਤੇ ਨਾ ਅਵਾਰਡ ਸਟਾਫ ਦਾ, ਦੋਨਾਂ ਦੇ ਡਾਇਰੈਕਟਰ ਜਿਹੜੇ ਨੇ ਉਹ ਬੰਦ ਕਰ ਦਿੱਤੇ। ਇਸ ਕਰਕੇ ਸਾਡੀਆਂ ਬਹੁਤ ਸਾਰੀਆਂ ਹੋਰ ਡਿਮਾਂਡਾਂ ਨੇ, ਜਿਹੜੀਆਂ ਕਿ 14-15 ਡਿਮਾਂਡਾਂ ਨੇ ਜਿਹੜੀਆਂ ਅਸੀਂ ਲਗਾਈਆਂ ਨੇ। ਜੇ ਸਰਕਾਰ ਨੇ ਇਹਨਾਂ ਡਿਮਾਂਡਾਂ ਨੂੰ ਨਾ ਮੰਨਿਆ ਤਾਂ 24-25 ਦੀ ਹੜਤਾਲ ਹੋਏਗੀ ਔਰ 3 ਤਰੀਕ ਨੂੰ ਪਾਰਲੀਮੈਂਟ ਦੇ ਅੱਗੇ, ਜੰਤਰ ਮੰਤਰ ਦੇ ਅੱਗੇ ਜਿਹੜਾ ਕਿ ਯੂਨਾਈਟਿਡ ਫੋਰਮ ਬੈਂਕ ਯੂਨੀਅਨ ਵੱਲੋਂ ਧਰਨਾ ਦਿੱਤਾ ਜਾ ਰਿਹਾ। ਔਰ ਜੇ ਸਰਕਾਰ ਨੇ ਇਸ ਤੋਂ ਨੋਟਿਸ ਨਾ ਲਿਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਘਰਸ਼ ਹੈ ਇਸ ਨੂੰ ਹੋਰ ਤਿੱਖਾ ਕੀਤਾ ਜਾਏਗਾ।
ਕਿਹਾ ਜਾਂਦਾ ਬੀਜੇਪੀ ਲੀਡਰਾਂ ਵੱਲੋਂ, ਜਿਹੜਾ ਇਹ ਬਜਟ ਆਇਆ 2025-26 ਦਾ, ਕਹਿੰਦੇ ਇਹ ਸਾਰਿਆਂ ਦੇ ਲਈ ਬਹੁਤ ਵਧੀਆ ਹੈ। ਕੀ ਬੈਂਕ ਮੁਲਾਜ਼ਮਾਂ ਨੂੰ ਕਿਉਂ ਨਹੀਂ ਇਸ ਦੇ ਵਿੱਚ?
ਨਹੀਂ, ਬੈਂਕ ਮੁਲਾਜ਼ਮਾਂ ਦਾ ਜਿਹੜਾ ਬਜਟ ਆ, ਦੇਖੋ, ਬਜਟ ਨੂੰ ਜੇ ਤੁਸੀਂ ਬੜੇ ਧਿਆਨ ਨਾਲ ਦੇਖੋ, ਉਹ ਐਸਾ ਇੱਕ ਗੁੰਝਲਦਾਰ ਬਜਟ ਹੁੰਦਾ ਜਿਹੜਾ ਬੰਦੇ ਨੂੰ ਸਮਝ ਨਹੀਂ ਆਉਂਦਾ। ਉਹਨੂੰ ਸਮਝ ਉਦੋਂ ਆਉਂਦਾ ਜਦੋਂ ਸਭ ਕੁਝ ਬੀਤ ਜਾਂਦਾ ਵੀ ਇਹ ਕਿੱਦਾਂ ਦਾ ਬਜਟ ਆ। ਤੁਸੀਂ ਜੇ ਉਹਦੀ ਕੈਲਕੂਲੇਸ਼ਨ ਕਰ ਲਓ, ਬੰਦਾ ਨੂੰ ਦਾ ਤੈਨੂੰ 12 ਲੱਖ ਤੇ ਛੂਟ ਆ, 12 ਲੱਖ ਤੇ ਛੂਟ ਆ, ਉਹ ਅੱਜ ਦੀ ਤਨਖਾਹ ਦੇ ਵਿੱਚ ਤਨਖਾਹ ਜਿਹੜਾ ਮੁਲਾਜ਼ਮ ਆ ਉਹ ਤੋਂ ਟੱਪਿਆ ਹੋਇਆ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਇਹ ਇੱਕ ਲੋਕਾਂ ਦੇ ਵਿੱਚ ਭੁਲੇਖਾ ਆ, ਲੋਕੀ ਸਮਝਦੇ ਨਹੀਂ ਹੈ। ਠੀਕ ਆ, ਰਾਮ ਦੇ ਨਾਮ ਤੇ, ਸਭ ਦੇ ਨਾਮ ਤੇ ਜਿਵੇਂ ਚੱਲੀ ਜਾਂਦਾ ਕੰਮ ਚੱਲ ਰਿਹਾ, ਹੁਣ ਉਹਦੇ 'ਚ ਕੀ ਕਰ ਸਕਦੇ ਹਾਂ?
ਤੇ ਹੁਣ ਮੰਗ ਕੀ ਹੈ ਜੀ?
ਕਦੀ ਸਾਡੀ ਮੰਗ ਦੱਸ ਰਿਹਾ ਵੀ ਸਾਡੀ ਜਿਹੜੀ ਰਿਕਰੂਟਮੈਂਟ ਬੈਂਕਾਂ ਦੇ ਵਿੱਚ ਹੋਣੀ ਚਾਹੀਦੀ ਆ, 5 ਡੇ ਬੈਂਕਿੰਗ ਹੋਣੀ ਚਾਹੀਦੀ ਆ, ਬੈਂਕਾਂ ਦੇ ਵਿੱਚ ਜਿਹੜੀਆਂ ਡਾਇਰੈਕਟਰ ਦੀਆਂ ਪੋਸਟਾਂ ਖਾਲੀ ਪਈਆਂ ਭਰਨੀਆਂ ਚਾਹੀਦੀਆਂ। ਬੈਂਕਾਂ ਦੇ ਵਿੱਚ ਜਿਹੜਾ ਹੋਰ ਸਾਡੀਆਂ 6-7 ਡਿਮਾਂਡਾਂ ਨੇ, ਜੇ ਨਾ ਮੰਨੀਆਂ 24-25 ਮਾਰਚ ਨੂੰ ਪੂਰੇ ਹਿੰਦੁਸਤਾਨ ਦੇ ਹੜਤਾਲ ਹੋਈ।
ਤੁਸੀਂ ਇਸ ਤੋਂ ਪਹਿਲਾਂ ਵੀ ਕਿਸੇ ਨੂੰ, ਮਿਨਿਸਟਰ ਨੂੰ ਜਾਂ ਫਾਈਨੈਂਸ ਮਿਨਿਸਟਰ ਨੂੰ ਮਿਲ ਚੁੱਕੇ ਹੋ?
ਬਹੁਤ ਕੁਝ ਮੈਮੋਰੰਡਮ ਦੇ ਚੁੱਕੇ ਹਾਂ। ਗ੍ਰੈਚੁਟੀ ਆ, ਗ੍ਰੈਚੁਟੀ ਸੈਂਟਰ ਗਵਰਨਮੈਂਟ ਦੇ ਮੁਲਾਜ਼ਮ ਦੀ ਵਧਾਤੀ 1 ਜਨਵਰੀ ਤੋਂ, ਸਾਡੀ 25 ਲੱਖ ਨਹੀਂ ਕੀਤੀ, ਸਾਡੀ 20 ਲੱਖ ਆ, ਕਿਉਂ ਨਹੀਂ ਵਧਾਈ ਜਾ ਸਕਦੀ ਬੈਂਕ ਮੁਲਾਜ਼ਮ ਦੀ? ਅਸੀਂ ਇੱਕ ਫਾਈਨੈਂਸ਼ੀਅਲ ਜਿਹੜਾ ਹਿੰਦੁਸਤਾਨ ਦਾ ਫਾਈਨੈਂਸ਼ੀਅਲ ਧੁਰਾ, ਉਹਨੂੰ ਅਸੀਂ ਵਰਕ ਉਸ ਦੇ ਉੱਤੇ ਵਰਕ ਕਰ ਰਹੇ ਸੀ।
ਮੈਂ ਨਰਿੰਦਰ, DGS, State Bank of India Officer Association Ludhiana ਨੂੰ ਰਿਪਰੈਜ਼ੈਂਟ ਕਰਦਾ। ਇਹ ਅੱਜ ਜਿਹੜਾ United Forum for Bank Union ਦਾ ਜਿਹੜਾ ਅੱਜ ਅਸੀਂ 24-25 ਨੂੰ ਹੜਤਾਲ ਕਰ ਰਹੇ ਹਾਂ, ਉਹਦੇ ਵਿਸ਼ੇ ਦੇ ਵਿੱਚ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਸਰਕਾਰ ਨੂੰ ਅਸੀਂ ਮੰਗ ਪੱਤਰ ਪਹਿਲਾਂ ਹੀ ਦੇ ਚੁੱਕੇ ਸੀ। ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਸੀ, ਉਹ ਵੀ ਸਰਕਾਰ ਨੇ ਜਿਹੜੀਆਂ ਪ੍ਰਵਾਨ ਨਹੀਂ ਕੀਤੀਆਂ। ਇਨ ਰਾਈਟਿੰਗ ਔਨ ਪਲੇਸ ਜਿਹੜੀ ਸਾਡੀ 5 ਡੇ ਬੈਂਕਿੰਗ ਹੋ ਚੁੱਕੀ ਹੈ ਜਿਹੜੀ, ਉਹ ਵੀ ਸਰਕਾਰ ਜਿਹੜੀ ਇੰਪਲੀਮੈਂਟ ਨਹੀਂ ਕਰ ਰਹੀ ਹੈ। ਰਿਕਰੂਟਮੈਂਟ ਜਿਹੜੀ ਆ, ਜਿਹੜੀ ਜ਼ਰੂਰੀ ਆ, ਬਹੁਤ ਹੀ ਵੱਡੀ ਜਿਹੜੀ ਸਾਡੀ ਡਿਮਾਂਡ ਆ, ਉਹਦੇ ਤੇ ਵਿਚਾਰ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ, ਤੁਹਾਡੇ ਥਰੂ, ਪੱਤਰਕਾਰਾਂ ਦੇ ਥਰੂ ਸਰਕਾਰ ਤੱਕ ਅਸੀਂ ਆਵਾਜ਼ ਪਹੁੰਚਾ ਰਹੇ ਹਾਂ ਕਿ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ, ਉਹਨਾਂ ਨੂੰ ਗੌਰ ਕਰਕੇ ਜਲਦੀ ਤੋਂ ਜਲਦੀ ਪ੍ਰਵਾਨ ਕੀਤਾ ਜਾਵੇ, ਤਾਂ ਕਿ ਅਸੀਂ ਵੀ ਬਹੁਤ ਬਾਕੀ ਮੁਲਾਜ਼ਮਾਂ ਦੀ ਤਰ੍ਹਾਂ ਵਧੀਆ ਮਾਹੌਲ 'ਚ ਨੌਕਰੀ ਕਰ ਸਕੀਏ।